ਤਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਬਿਹਾਰ ਦੇ ਇੱਕ ਅ, ਬਹੁਤ ਹੀ ਗੁੰਝਲਦਾਰ ਦੌਰ ਦੀ, ਖਾਸ ਕਰਕੇ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਦਾ ਸਮਾਂ।
ਹਾਂਜੀ।
ਸਾਡੇ ਕੋਲ ਮ੍ਰਿਤੁੰਜੈ ਸ਼ਰਮਾ ਨਾਲ ਹੋਈ ਗੱਲਬਾਤ ਦੇ ਕੁਝ ਅਹਿਮ ਨੁਕਤੇ ਨੇ ਤੇ ਉਹ ਇਸ ਸਮੇਂ ਬਾਰੇ ਕਾਫੀ ਮਤਲਬ ਡੂੰਘੀ ਜਾਣਕਾਰੀ ਦਿੰਦੇ ਨੇ।
ਬਿਲਕੁਲ।
ਤੇ ਸਾਡਾ ਮਕਸਦ ਇਹੀ ਹੈ ਸਮਝਣਾ ਕਿ ਉਹ ਕਿਹੜੇ ਹਾਲਾਤ ਸੀ ਜਿਨ੍ਹਾਂ ਕਰਕੇ ਇਸ ਦੌਰ ਨੂੰ ਜੰਗਲ ਰਾਜ ਵੀ ਕਿਹਾ ਜਾਂਦਾ ਸੀ।
ਹਾਂਜੀ, ਦੇਖੋ, ਉੱਨੀ ਸੌ ਨੱਬੇ ਵਿੱਚ ਜਦੋਂ lalu Prasad Yadav ਮੁੱਖ ਮੰਤਰੀ ਬਣੇ ਤਾਂ ਇੱਕ ਬਹੁਤ ਵੱਡੀ ਉਮੀਦ ਸੀ ਲੋਕਾਂ ਨੂੰ।
ਹੂੰ।
ਵਾਅਦਾ ਸੀ ਭ੍ਰਿਸ਼ਟਾਚਾਰ ਖਤਮ ਕਰਨ ਦਾ, ਸਮਾਜਿਕ ਨਿਆਂ ਲਿਆਉਣ ਦਾ। ਸ਼ੁਰੂ 'ਚ ਤਾਂ ਲੋਕਾਂ ਨੂੰ ਲੱਗਿਆ ਕਿ ਕੋਈ ਨਾਇਕ ਆ ਗਿਆ।
ਹਾਂ, ਮੈਨੂੰ ਯਾਦ ਹੈ, ਉਹ ਤਸਵੀਰਾਂ ਬੜੀਆਂ ਮਸ਼ਹੂਰ ਹੋਈਆਂ ਸੀ ਜਦੋਂ ਉਹ ਕਦੇ ਸੜਕ ਤੇ ਟ੍ਰੈਫਿਕ ਕੰਟਰੋਲ ਕਰ ਰਹੇ ਹੁੰਦੇ ਸੀ ਜਾਂ ਫਿਰ ਦਲਿਤ ਬਸਤੀਆਂ 'ਚ ਜਾਂਦੇ ਸੀ।
ਬਿਲਕੁਲ ਬਿਲਕੁਲ ਉਹਨਾਂ ਨੇ ਕੁਝ ਅਜਿਹੇ ਕੰਮ ਕੀਤੇ ਸ਼ੁਰੂ 'ਚ, ਪਰ ਮਤਲਬ ਇਹ ਉਮੀਦ ਜਿਹੜੀ ਸੀ ਨਾ, ਉਹ ਬਹੁਤੀ ਦੇਰ ਟਿਕੀ ਨਹੀਂ।
ਹਾਂਜੀ। ਹਾਂ।
ਛੇਤੀ ਲੱਗਦਾ ਹੈ ਇਹ ਅਹਿਸਾਸ ਹੋ ਗਿਆ ਕਿ ਵਿਕਾਸ ਵਾਲਾ ਰਾਹ ਤਾਂ ਲੰਬਾ ਹੈ, ਮਿਹਨਤ ਵਾਲਾ ਹੈ।
ਔਖਾ ਵੀ ਹੈ।
ਹਾਂ, ਤੇ ਸੱਤਾ 'ਚ ਬਣੇ ਰਹਿਣ ਲਈ ਵੋਟ ਬੈਂਕ ਦੀ ਰਾਜਨੀਤੀ, ਉਹ ਸ਼ਾਇਦ ਜ਼ਿਆਦਾ ਸੌਖੀ ਲੱਗੀ।
ਅੱਛਾ, ਤਾਂ ਫਿਰ ਉਹ ਐਮ ਵਾਈ ਸਮੀਕਰਨ ਦੀ ਗੱਲ ਆਉਂਦੀ ਹੈ।
ਬਿਲਕੁਲ, ਐਮ ਵਾਈ ਸਮੀਕਰਨ, ਯਾਨੀ ਯਾਦਵ ਤੇ ਮੁਸਲਿਮ ਭਾਈਚਾਰਾ। ਇਹਨਾਂ ਦਾ ਵੋਟ ਮਿਲਾ ਕੇ ਕੋਈ ਮੇਰੇ ਖਿਆਲ 'ਚ ਤੀਹ ਇਕੱਤੀ ਪਰਸੈਂਟ ਦੇ ਕਰੀਬ ਬਣਦਾ ਸੀ।
ਕਾਫੀ ਵੱਡਾ ਵੋਟ ਬੈਂਕ।
ਹਾਂਜੀ, ਤਾਂ ਫੋਕਸ ਐਂ ਕਹਿ ਲਓ ਵਿਕਾਸ ਤੋਂ ਹਟ ਕੇ ਇਸ ਵੋਟ ਬੈਂਕ ਨੂੰ ਪੱਕਾ ਕਰਨ ਤੇ ਹੋ ਗਿਆ। ਜਾਤੀਵਾਦ, ਅਗੜੀਆਂ ਜਾਤਾਂ ਖਿਲਾਫ ਬਿਆਨਬਾਜ਼ੀ, ਇਹ ਚੀਜ਼ਾਂ ਮੁੱਖ ਹੋ ਗਈਆਂ।
ਤੇ ਇਸ ਸਿਆਸੀ ਬਦਲਾਅ ਦਾ ਫਿਰ ਸਿੱਧਾ ਅਸਰ ਅਮ, ਕਾਨੂੰਨ ਵਿਵਸਥਾ ਤੇ ਪਿਆ ਹੋਣਾ, ਜਿਸ ਨੂੰ ਫਿਰ ਜੰਗਲ ਰਾਜ ਕਿਹਾ ਗਿਆ। ਇਹ ਸੀ ਕੀ ਅਸਲ 'ਚ?
ਦੇਖੋ, ਜੰਗਲ ਰਾਜ ਦਾ ਮਤਲਬ ਮੋਟੇ ਤੌਰ ਤੇ ਇਹ ਸੀ ਕਿ ਸਰਕਾਰ ਦਾ ਜਿਹੜਾ ਕੰਟਰੋਲ ਹੁੰਦਾ ਹੈ, ਜਿਹੜਾ ਇਕਬਾਲ ਹੁੰਦਾ ਹੈ, ਉਹ ਲਗਭਗ ਖਤਮ ਹੋ ਗਿਆ ਸੀ।
ਹਾਂਜੀ।
ਸੂਬਾ ਇੱਕ ਤਰ੍ਹਾਂ ਨਾਲ ਵੱਖ-ਵੱਖ ਬਾਹੂਬਲੀਆਂ 'ਚ ਵੰਡਿਆ ਗਿਆ ਜਾਪਦਾ ਸੀ।
ਬਾਹੂਬਲੀ ਮਤਲਬ ਜਿਹੜੇ ਇਲਾਕੇ ਦੇ ਤਕੜੇ ਬੰਦੇ, ਜਿਨ੍ਹਾਂ ਦਾ ਆਪਣਾ ਕਾਨੂੰਨ ਚੱਲਦਾ ਸੀ। ਆਮ ਲੋਕਾਂ ਦੀ ਜ਼ਿੰਦਗੀ ਕਿਵੇਂ ਦੀ ਸੀ ਫਿਰ?
ਆਮ ਲੋਕਾਂ ਲਈ ਤਾਂ ਜੀਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਅਸੁਰੱਖਿਆ ਬਹੁਤ ਜ਼ਿਆਦਾ ਸੀ। ਸੂਤਰ ਤਾਂ ਇਹੀ ਦੱਸਦੇ ਨੇ ਕਿ ਕਿਡਨੈਪਿੰਗ, ਮਤਲਬ ਅਗਵਾ ਕਰਨਾ, ਉਹ ਇੱਕ ਪੂਰਾ ਉਦਯੋਗ ਬਣ ਗਿਆ ਸੀ।
ਹਾਂਜੀ।
ਕੋਈ ਵੀ ਨਿਸ਼ਾਨਾ ਬਣ ਸਕਦਾ ਸੀ, ਡਾਕਟਰ, ਵਪਾਰੀ, ਇੱਥੋਂ ਤੱਕ ਕਿ ਸਕੂਲ ਜਾਂਦੇ ਬੱਚੇ ਵੀ।
ਓਹੋ।
ਹਾਲਾਤ ਇੰਨੇ ਖਰਾਬ ਸੀ ਕਿ ਲੋਕ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਘਰੋਂ ਬਾਹਰ ਨਿਕਲਣ ਤੋਂ ਡਰਦੇ ਸੀ।
ਸੱਚੀ? ਛੇ ਵਜੇ ਤੋਂ ਬਾਅਦ?
ਹਾਂਜੀ, ਬਿਲਕੁਲ। ਤੇ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਸੀ, ਪੇਪਰ ਲੀਕ ਦਾ ਕੰਮ। ਰਣਜੀਤ ਡੌਨ ਵਰਗੇ ਨਾਂ ਸਾਹਮਣੇ ਆਏ, ਜਿਨ੍ਹਾਂ ਨੇ ਪ੍ਰੀਖਿਆਵਾਂ ਦੇ ਪੇਪਰ ਲੀਕ ਕਰਨ ਦਾ ਕਰੋੜਾਂ ਦਾ ਕਾਰੋਬਾਰ ਬਣਾ ਲਿਆ ਸੀ।
ਅੱਛਾ, ਇਹ ਉਹੀ ਸਮਾਂ ਸੀ।
ਹਾਂ।
ਤੇ ਇਸਨੇ ਤਾਂ ਕੈਟ ਵਰਗੀਆਂ ਵੱਡੀਆਂ ਪ੍ਰੀਖਿਆਵਾਂ ਨੂੰ ਵੀ ਪ੍ਰਭਾਵਿਤ ਕੀਤਾ ਸੀ, ਹੈ ਨਾ?
ਹਾਂ, ਬਿਲਕੁਲ। ਸੀ ਏ ਟੀ ਵਰਗੀਆਂ ਨੈਸ਼ਨਲ ਲੈਵਲ ਦੀਆਂ ਪ੍ਰੀਖਿਆਵਾਂ ਦੀ ਸਾਖ ਨੂੰ ਵੀ ਬਹੁਤ ਧੱਬਾ ਲੱਗਿਆ ਸੀ ਇਸ ਕਰਕੇ।
ਤੇ ਹਿੰਸਾ ਦੀਆਂ ਘਟਨਾਵਾਂ ਵੀ ਬਹੁਤ ਸੁਣਨ ਨੂੰ ਮਿਲਦੀਆਂ ਨੇ ਉਸ ਦੌਰ ਦੀਆਂ।
ਬਹੁਤ ਜ਼ਿਆਦਾ। ਜਿਵੇਂ ਮੈਂ ਸ਼ਹਾਬੁੱਦੀਨ ਦਾ ਜ਼ਿਕਰ ਕੀਤਾ ਸਿਵਾਨ ਵਿੱਚ, ਉੱਥੇ ਤੱਕ ਕਹਿੰਦੇ ਨੇ ਖੁੱਲ੍ਹਾ ਰਾਹ ਚੱਲਦਾ ਸੀ।
ਹੂੰ।
ਸਿਆਸੀ ਵਿਰੋਧੀਆਂ ਦੇ ਕਤਲ ਆਮ ਸਨ, ਜਿਵੇਂ ਜੇਐਨਯੂ ਦੇ ਸਾਬਕਾ ਪ੍ਰਧਾਨ ਸੀ ਚੰਦਰ ਸ਼ੇਖਰ, ਉਹਨਾਂ ਦਾ ਕਤਲ ਹੋਇਆ।
ਹਾਂਜੀ, ਸੁਣਿਆ ਸੀ।
ਇੱਕ ਹੋਰ ਬਹੁਤ ਭਿਆਨਕ ਘਟਨਾ ਸੀ, ਚੰਦਾ ਬਾਬੂ ਨਾਂ ਦੇ ਵਿਅਕਤੀ ਦੇ ਦੋ ਪੁੱਤਰਾਂ ਨੂੰ ਕਥਿਤ ਤੌਰ ਤੇ ਤੇਜ਼ਾਬ ਨਾਲ ਨਹਾ ਕੇ ਮਾਰ ਦਿੱਤਾ ਗਿਆ ਸੀ, ਕਿਉਂਕਿ ਉਹ ਗਵਾਹ ਸੀ।
ਹੇ ਰੱਬਾ!
ਫਿਰ ਉਹ ਸ਼ਿਲਪੀ ਜੈਨ ਤੇ ਗੌਤਮ ਦਾ ਕਤਲ ਤੇ ਕਥਿਤ ਰੇਪ ਕੇਸ, ਜਿਸ ਵਿੱਚ ਲਾਲੂ ਯਾਦਵ ਦੇ ਸਾਲੇ ਸਾਧੂ ਯਾਦਵ ਦਾ ਨਾਂ ਆਇਆ, ਉਹ ਵੀ ਬਹੁਤ ਚਰਚਾ 'ਚ ਰਿਹਾ।
ਹਾਂ, ਇਹ ਵੀ ਕਾਫੀ ਮਸ਼ਹੂਰ ਹੋਇਆ ਸੀ ਕੇਸ।
ਇੱਥੋਂ ਤੱਕ ਕਿ ਕੀ ਕਹਿੰਦੇ ਨੇ ਇੱਕ ਪੁਲਿਸ ਅਫਸਰ ਨੂੰ ਥੱਪੜ ਮਾਰਨ ਦੀਆਂ ਖਬਰਾਂ ਵੀ ਆਈਆਂ ਸ਼ਾਹਬੁੱਦੀਨ ਵੱਲੋਂ, ਤੇ ਪੁਲਿਸ ਨਾਲ ਗੋਲੀਬਾਰੀ ਵੀ ਹੋਈ। ਮਤਲਬ ਕਾਨੂੰਨ ਦਾ ਡਰ ਤਾਂ ਜਿਵੇਂ ਖਤਮ ਹੀ ਹੋ ਗਿਆ ਸੀ।
ਸਿਰਫ ਕਾਨੂੰਨ ਹੀ ਨਹੀਂ, ਲੱਗਦਾ ਪ੍ਰਸ਼ਾਸਨਿਕ ਢਾਂਚਾ, ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ, ਉਹਦਾ ਵੀ ਬਹੁਤ ਬੁਰਾ ਹਾਲ ਸੀ।
ਹਾਂ, ਬਿਲਕੁਲ। ਨੌਕਰਸ਼ਾਹੀ ਦਾ ਮਨੋਬਲ ਬੁਰੀ ਤਰ੍ਹਾਂ ਟੁੱਟ ਗਿਆ ਸੀ। ਕਈ ਕਿੱਸੇ ਸੁਣਨ ਨੂੰ ਮਿਲਦੇ ਨੇ ਕਿ ਕਿਵੇਂ ਸੀਨੀਅਰ ਆਈਏਐਸ, ਆਈਪੀਐਸ ਅਫਸਰਾਂ ਨੂੰ ਵੀ ਮਤਲਬ ਅਪਮਾਨਿਤ ਕੀਤਾ ਜਾਂਦਾ ਸੀ।
ਅੱਛਾ।
ਹਾਂ, ਕਥਿਤ ਤੌਰ ਤੇ ਜਿਵੇਂ ਲਾਲੂ ਯਾਦਵ ਦੇ ਪੈਰਾਂ ਕੋਲ ਖੜੇ ਰਹਿਣ ਲਈ ਕਿਹਾ ਜਾਣਾ, ਜਾਂ ਕੋਈ ਕਹਿੰਦਾ ਪੀਕਦਾਨ ਚੁੱਕਣ ਲਈ ਕਿਹਾ ਗਿਆ, ਇਸ ਤਰ੍ਹਾਂ ਦੀਆਂ ਗੱਲਾਂ।
ਫਿਰ ਤਾਂ ਕੋਈ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦਾ ਹੋਣਾ।
ਇਸੇ ਮਾਹੌਲ ਕਰਕੇ ਤਾਂ ਬਹੁਤ ਸਾਰੇ ਚੰਗੇ ਕਾਬਿਲ ਅਫਸਰ ਬਿਹਾਰ ਛੱਡ ਕੇ ਸੈਂਟਰਲ ਡੈਪੂਟੇਸ਼ਨ ਤੇ ਚਲੇ ਗਏ। ਉੱਥੇ ਕੰਮ ਹੀ ਨਹੀਂ ਕਰਨਾ ਚਾਹੁੰਦੇ ਸੀ।
ਇੱਕ ਪਾਸੇ ਤਾਂ ਇਹ ਸਭ ਚੱਲ ਰਿਹਾ ਸੀ ਤੇ ਦੂਜੇ ਪਾਸੇ ਸਰਕਾਰੀ ਖਜ਼ਾਨੇ ਤੇ ਵੀ ਬਹੁਤ ਵੱਡਾ ਡਾਕਾ ਪਿਆ, ਜਿਸ ਨੂੰ ਆਪਾਂ ਚਾਰਾ ਘੁਟਾਲੇ ਦੇ ਨਾਂ ਨਾਲ ਜਾਣਦੇ ਹਾਂ।
ਹਾਂਜੀ, ਚਾਰਾ ਘੁਟਾਲਾ। ਇਹ ਬਹੁਤ ਵੱਡਾ ਸਕੈਂਡਲ ਸੀ, ਕਰੀਬ-ਕਰੀਬ ਨੌਂ ਸੌ ਕਰੋੜ ਰੁਪਏ ਦਾ ਘੁਟਾਲਾ।
ਨੌਂ ਸੌ ਕਰੋੜ! ਉਸ ਸਮੇਂ 'ਚ ਤਾਂ ਇਹ ਬਹੁਤ ਹੀ ਵੱਡੀ ਰਕਮ ਸੀ।
ਬਹੁਤ ਵੱਡੀ। ਇਸ 'ਚ ਹੋਇਆ ਹੀ ਸੀ ਕਿ ਪਸ਼ੂਆਂ ਦੇ ਚਾਰੇ ਦੇ ਨਾਂ ਤੇ ਫਰਜ਼ੀ ਬਿੱਲ ਬਣਾ ਕੇ ਸਰਕਾਰੀ ਖਜ਼ਾਨੇ 'ਚੋਂ ਪੈਸਾ ਕਢਵਾਇਆ ਗਿਆ।
ਅੱਛਾ।
ਤੇ ਇਸ ਨੂੰ ਉਜਾਗਰ ਕਰਨ ਵਿੱਚ ਕੁਝ ਬਹੁਤ ਇਮਾਨਦਾਰ ਅਫਸਰਾਂ ਦਾ ਹੱਥ ਸੀ, ਜਿਵੇਂ ਵੀ ਐਸ ਦੂਬੇ ਤੇ ਅਮਿਤ ਖਰੇ।
ਹਾਂ, ਇਹਨਾਂ ਦਾ ਨਾਂ ਆਉਂਦਾ ਹੈ।
ਸੂਤਰ ਇਹ ਵੀ ਦੱਸਦੇ ਨੇ ਕਿ ਉਸ ਵੇਲੇ ਦੀਆਂ ਕੇਂਦਰ ਸਰਕਾਰਾਂ, ਜਿਵੇਂ ਦੇਵੇਗੌੜਾ ਸਰਕਾਰ ਸੀ, ਫਿਰ ਆਈ ਕੇ ਗੁਜਰਾਲ ਦੀ ਸਰਕਾਰ ਆਈ, ਉਹਨਾਂ ਵੱਲੋਂ ਸੀਬੀਆਈ ਜਾਂਚ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵੀ ਹੋਈ, ਪਰ ਫਿਰ ਵੀ ਜਾਂਚ ਅੱਗੇ ਵਧੀ।
ਹਾਂਜੀ। ਤੇ ਨਤੀਜਾ ਇਹ ਹੋਇਆ ਕਿ lalu Prasad Yadav ਨੂੰ ਮੁੱਖ ਮੰਤਰੀ ਹੁੰਦਿਆਂ ਹੋਇਆਂ ਗ੍ਰਿਫਤਾਰ ਕੀਤਾ ਗਿਆ। ਇਹ ਬਹੁਤ ਵੱਡੀ ਗੱਲ ਸੀ ਉਸ ਵੇਲੇ।
ਬਹੁਤ ਵੱਡੀ ਘਟਨਾ ਸੀ ਭਾਰਤੀ ਰਾਜਨੀਤੀ ਵਿੱਚ। ਹਾਲਾਂਕਿ ਗ੍ਰਿਫਤਾਰੀ ਤੋਂ ਠੀਕ ਪਹਿਲਾਂ ਉਹਨਾਂ ਨੇ ਆਪਣੀ ਪਤਨੀ ਰਾਬੜੀ ਦੇਵੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ।
ਹਾਂ, ਇਹ ਵੀ ਇੱਕ ਅਨੋਖੀ ਗੱਲ ਸੀ।
ਪਰ ਫਿਰ ਵੀ ਇਹ ਘਟਨਾ ਉਹਨਾਂ ਦੇ ਸਿਆਸੀ ਪਤਨ ਦੀ ਸ਼ੁਰੂਆਤ ਮੰਨੀ ਜਾਂਦੀ ਹੈ, ਭਾਵੇਂ ਉਹ ਤੇ ਉਹਨਾਂ ਦੀ ਪਾਰਟੀ ਦੋ ਹਜ਼ਾਰ ਪੰਜ ਤੱਕ ਸੱਤਾ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਬਣੇ ਰਹੇ।
ਤਾਂ ਇਸ ਪੂਰੇ ਪੰਦਰਾਂ ਸਾਲ ਦੇ ਦੌਰ ਦਾ, ਮਤਲਬ ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਪੰਜ ਤੱਕ, ਬਿਹਾਰ ਤੇ ਲੰਬੇ ਸਮੇਂ ਤੱਕ ਕੀ ਅਸਰ ਰਿਹਾ?
ਅਸਰ ਬਹੁਤ ਡੂੰਘਾ ਪਿਆ ਤੇ ਕਾਫੀ ਹੱਦ ਤੱਕ ਨਾ ਪੱਖੀ ਸੀ। ਸਭ ਤੋਂ ਪਹਿਲੀ ਗੱਲ ਤਾਂ ਬਹੁਤ ਵੱਡੇ ਪੱਧਰ ਤੇ ਪਲਾਇਨ ਹੋਇਆ।
ਮਤਲਬ ਅ, ਲੋਕ ਬਿਹਾਰ ਛੱਡ ਕੇ ਜਾਣ ਲੱਗ ਪਏ?
ਹਾਂਜੀ, ਲੱਖਾਂ ਦੀ ਗਿਣਤੀ 'ਚ। ਕਾਨੂੰਨ ਵਿਵਸਥਾ ਦੀ ਹਾਲਤ ਮਾੜੀ ਸੀ, ਰੋਜ਼ਗਾਰ ਦੇ ਮੌਕੇ ਹੈ ਨਹੀਂ ਸੀ, ਲੋਕ ਕੰਮ ਲੱਭਣ ਲਈ, ਸੁਰੱਖਿਆ ਲਈ ਦੂਜੇ ਰਾਜਾਂ 'ਚ ਚਲੇ ਗਏ।
ਹੂੰ।
ਦੂਜਾ ਵੱਡਾ ਅਸਰ ਪਿਆ ਬਿਹਾਰੀ ਪਹਿਚਾਣ ਤੇ। ਦੇਸ਼ ਦੇ ਬਾਕੀ ਹਿੱਸਿਆਂ 'ਚ ਨਾ ਬਿਹਾਰੀ ਹੋਣ ਨੂੰ ਇੱਕ ਨੈਗੇਟਿਵ ਨਜ਼ਰੀਏ ਨਾਲ ਦੇਖਿਆ ਜਾਣ ਲੱਗਾ।
ਹਾਂ, ਉਹ ਸਟੀਰੀਓਟਾਈਪ ਬਣ ਗਿਆ।
ਬਿਲਕੁਲ, ਤੇ ਲੋਕਾਂ ਨੂੰ ਬਹੁਤ ਵਿਤਕਰੇ ਦਾ ਸਾਹਮਣਾ ਕਰਨਾ ਪਿਆ। ਤੀਜੀ ਤੇ ਸਭ ਤੋਂ ਚਿੰਤਾ ਵਾਲੀ ਗੱਲ ਸੀ ਆਰਥਿਕ ਹੜੋਤ।
ਇਕਨੋਮਿਕਲੀ ਕੀ ਹਾਲ ਸੀ?
ਹਾਲ ਇਹ ਸੀ ਕਿ ਜਦੋਂ ਭਾਰਤ ਦੀ ਇਕਨੋਮੀ ਮਤਲਬ ਠੀਕ-ਠਾਕ ਤਰੱਕੀ ਕਰ ਰਹੀ ਸੀ, ਉਸੇ ਦੌਰ 'ਚ ਇਹਨਾਂ ਪੰਦਰਾਂ ਸਾਲਾਂ ਦੌਰਾਨ ਬਿਹਾਰ ਦੀ ਸਾਲਾਨਾ ਵਿਕਾਸ ਦਰ ਸਿਰਫ ਇੱਕ ਪਰਸੈਂਟ ਦੇ ਆਸ-ਪਾਸ ਸੀ।
ਸਿਰਫ ਇੱਕ ਪਰਸੈਂਟ, ਜਦਕਿ ਬਾਕੀ ਦੇਸ਼ ਕਿਤੇ ਅੱਗੇ ਸੀ।
ਹਾਂਜੀ, ਮਤਲਬ ਬਿਹਾਰ ਆਰਥਿਕ ਤੌਰ ਤੇ ਬਹੁਤ ਪਿੱਛੇ ਰਹਿ ਗਿਆ।
ਕਿ ਕਿਵੇਂ ਲੀਡਰਸ਼ਿਪ ਦੀ ਨਾਕਾਮੀ ਜਾਂ ਗਲਤ ਸਿਆਸੀ ਫੈਸਲੇ ਇੱਕ ਪੂਰੇ ਸੂਬੇ ਨੂੰ ਦਹਾਕਿਆਂ ਪਿੱਛੇ ਲੈ ਜਾ ਸਕਦੇ ਨੇ।
ਬਿਲਕੁਲ ਸਹੀ ਗੱਲ ਹੈ। ਇਹ ਇੱਕ ਬਹੁਤ ਵੱਡਾ ਸਬਕ ਹੈ ਤੇ ਇਹ ਲੋਕਤੰਤਰ ਵਿੱਚ ਵੋਟਰ ਦੀ ਜ਼ਿੰਮੇਵਾਰੀ ਨੂੰ ਵੀ ਉਜਾਗਰ ਕਰਦਾ ਹੈ ਕਿ ਅਸੀਂ ਕਿਹੋ ਜਿਹੀ ਲੀਡਰਸ਼ਿਪ ਚੁਣਦੇ ਹਾਂ, ਉਹਨਾਂ ਦੀਆਂ ਤਰਜੀਹਾਂ ਕੀ ਨੇ ਤੇ ਅਸੀਂ ਉਹਨਾਂ ਤੋਂ ਕੀ ਉਮੀਦ ਰੱਖਦੇ ਹਾਂ, ਕੀ ਜਵਾਬਦੇਹੀ ਮੰਗਦੇ ਹਾਂ।
ਹਾਂਜੀ। ਹੂੰ। ਤੇ ਸੋਚਣ ਵਾਲੀ ਗੱਲ ਸ਼ਾਇਦ ਇਹ ਹੈ ਕਿ ਕੀ ਅੱਜ ਅਸੀਂ ਸਿਰਫ ਵਾਅਦਿਆਂ ਜਾਂ ਨਾਅਰਿਆਂ ਤੋਂ ਅੱਗੇ ਵੱਧ ਕੇ ਆਪਣੇ ਨੇਤਾਵਾਂ ਤੋਂ ਅਸਲ ਕਾਰਗੁਜ਼ਾਰੀ ਦੀ, ਅਸਲ ਜਵਾਬਦੇਹੀ ਦੀ ਮੰਗ ਕਰਨ ਲਈ ਤਿਆਰ ਹਾਂ, ਤਾਂ ਜੋ ਅਜਿਹਾ ਦੌਰ ਕਿਸੇ ਵੀ ਥਾਂ ਤੇ ਦੁਬਾਰਾ ਨਾ ਦੇਖਣਾ ਪਵੇ?
ਹੂੰ ਇਹ ਬਹੁਤ ਅਹਿਮ ਸਵਾਲ ਹੈ ਆਪਣੇ ਆਪ ਤੋਂ ਪੁੱਛਣ ਵਾਲਾ।